ਹਾਂਜੀ ਦੋਸਤੋ, ਫਾਈਨਲੀ ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ। ਸਾਨੂੰ ਜਿਸ ਦਿਨ ਦਾ ਇੰਤਜ਼ਾਰ ਸੀ, ਉਹ ਦਿਨ ਆ ਗਿਆ ਹੈ ਭਾਗਾਂ ਭਰਿਆ। ਮਸ਼ਹੂਰ ਯੂਟਿਊਬਰ ਦੇ ਸਟਾਰ daaku family ਨੂੰ ਸਾਰੇ ਜਾਣੇ ਜਾਣਦੇ ਹੀ ਹੋਵੋਗੇ। ਉਹ daaku ਵੀਰ ਜੀ ਦੇ ਘਰ ਨੰਨ੍ਹੇ ਬੱਚੇ ਨੇ ਲਿਆ ਜਨਮ, ਇਸ ਦੀ ਜਾਣਕਾਰੀ ਬਾਈ ਜੀ ਨੇ ਸਾਡੇ ਨਾਲ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਸਾਂਝੀ ਕੀਤੀ। ਸੋ ਖਬਰ ਸੁਣਦਿਆਂ ਹੀ ਉਹਨਾਂ ਦੇ ਫੈਨਸ ਵੱਲੋਂ ਵਧਾਈਆਂ ਦੇਣ ਦਾ ਸਿਲਸਿਲਾ ਲਗਾਤਾਰ ਸ਼ੁਰੂ ਹੋ ਗਿਆ। ਉੱਥੇ ਹੀ ਦੀਪ ਸਰਦਾਰਨੀ ਨੇ ਵੀ ਕਮੈਂਟ ਕੀਤਾ, ਕੰਗ੍ਰੈਚੁਲੇਸ਼ਨ। ਹਾਲੇ ਬਾਈ ਜੀ ਨੇ ਦੱਸਿਆ ਨਹੀਂ ਕਿ ਉਹਨਾਂ ਦੇ ਘਰ ਬੇਬੀ ਹੋਇਆ ਹੈ ਜਾਂ ਗਰਲ। daaku ਵੀਰ ਜੀ ਨੇ ਕੈਪਸ਼ਨ ਦੇ ਵਿੱਚ ਲਿਖਿਆ, ਮੈਂ ਪਾਪਾ ਬਣ ਗਿਆ। ਸੋ ਸਾਡੇ ਚੈਨਲ ਵੱਲੋਂ ਬਾਈ daaku family ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਉਹਨਾਂ ਦੇ ਘਰ ਅੱਜ ਨਿਊ ਮੈਂਬਰ ਆਇਆ ਹੈ, ਸੋ ਮੋਸਟ welcome ਕੀਤਾ ਜਾਂਦਾ ਹੈ। ਉਹਨਾਂ ਦਾ ਇਹ ਬੱਚਾ ਖੂਬ ਤਰੱਕੀਆਂ ਕਰੇ, ਲੰਮੀ ਉਮਰ ਬਖਸ਼ੇ ਵਾਹਿਗੁਰੂ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ daaku ਵੀਰ ਆਪਣੇ ਬੱਚੇ ਨੂੰ ਕਿਸ ਤਰ੍ਹਾਂ ਗੁੜ੍ਹਤੀ ਦੇ ਰਿਹਾ ਹੈ, ਗੁੜ ਉਸ ਦੇ ਮੂੰਹ ਨਾਲ ਜੁਠਾ ਰਿਹਾ ਹੈ ਅਤੇ ਹਜੇ ਬੇਬੀ ਦਾ ਫੇਸ ਰਿਵੀਲ ਨਹੀਂ ਕੀਤਾ। ਦੋਸਤੋ, ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ, ਜਦ ਵੀ ਫੇਸ ਰਿਵੀਲ ਹੋਵੇਗਾ ਅਸੀਂ ਤੁਹਾਡੇ ਨਾਲ ਜ਼ਰੂਰ ਤਸਵੀਰਾਂ ਸਾਂਝੀਆਂ ਕਰਾਂਗੇ। ਓਨਾ ਚਿਰ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਆਪਾਂ ਫਿਰ ਮਿਲਦੇ ਹਾਂ ਦੋਸਤੋ ਨਵੀਂ ਵੀਡੀਓ ਦੇ ਨਾਲ।